ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ video ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਮਹਿਲਾ ਜੋ ਕਿ ਇੱਕ ਵਿਅਕਤੀ ਤੋਂ ਕੁਝ ਫੜਦੀ ਨਜ਼ਰ ਆਉਂਦੀ ਹੈ, ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਮਹਿਲਾ ਦੇ ਵੱਲੋਂ ਵਿਅਕਤੀ ਤੋਂ ਮੋਬਾਈਲ ਨੰਬਰ ਫੜਿਆ ਗਿਆ ਤੇ ਉਸ ਤੋਂ ਬਾਅਦ ਉਹ ਛਾਲ ਮਾਰਦੀ ਹੈ। ਤਾਂ ਇਸ ਤਰੀਕੇ ਦੀਆਂ ਕੈਪਸ਼ਨਸ ਲਿਖ ਕੇ ਇਸ video ਨੂੰ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਕੀਤਾ ਗਿਆ। video ਦੇ ਵਾਇਰਲ ਹੋਣ ਤੋਂ ਬਾਅਦ ਇਸ ਮਹਿਲਾ ਦੇ ਪੁੱਤ ਦੇ ਵੱਲੋਂ ਇੱਕ ਕਮੈਂਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ video ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਇਸ ਤਰੀਕੇ ਦੇ ਨਾਲ ਕਿਸੇ ਦੀ video ਵਾਇਰਲ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਤੁਹਾਨੂੰ ਇਸ video ਦੀ ਅਸਲ ਸੱਚਾਈ ਨਾ ਪਤਾ ਹੋਵੇ। ਉਸ ਦੇ ਵਿੱਚ ਉਸਨੇ ਦੱਸਿਆ ਕਿ ਉਸ ਦੀ ਮਾਂ ਨੇ ਕਿਸੇ ਦਾ ਨੰਬਰ ਨਹੀਂ ਸੀ ਫੜਿਆ, ਬਲਕਿ ਟੋਕਨ ਫੜਿਆ ਸੀ, ਜਿਸ ਤੋਂ ਬਾਅਦ ਹੁਣ ਇਹ ਮਹਿਲਾ ਵੀ ਮੀਡੀਆ ਦੇ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਇਸ ਮਹਿਲਾ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ, ਜਿਨ੍ਹਾਂ ਦੇ ਵੱਲੋਂ ਗਲਤ ਢੰਗ ਦੇ ਨਾਲ ਇਸ video ਨੂੰ ਵਾਇਰਲ ਕਰਕੇ ਇਸ ਮਹਿਲਾ ਨੂੰ ਬਦਨਾਮ ਕੀਤਾ ਗਿਆ, ਤੇ ਨਾਲ ਹੀ ਮਹਿਲਾ ਨੇ ਇੱਕ ਚੇਤਾਵਨੀ ਵੀ ਦੇ ਦਿੱਤੀ ਹੈ। ਜਿਨ੍ਹਾਂ ਲੋਕਾਂ ਨੇ ਇਸ ਮਹਿਲਾ ਦੀ video ਨੂੰ ਗਲਤ ਢੰਗ ਦੇ ਨਾਲ ਵਾਇਰਲ ਕੀਤਾ, ਉਹ ਇਸ video ਨੂੰ ਜ਼ਰੂਰ ਸੁਣ ਲੈਣ ਅਤੇ ਮਹਿਲਾ ਨੇ ਕੀ ਚੇਤਾਵਨੀ ਦਿੱਤੀ ਆ, ਉਹ ਵੀ ਜ਼ਰਾ ਤੁਸੀਂ ਸੁਣ ਲਿਓ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ video ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਹੈ ਹੋ ਰਹੀ ਆ। ਕਿਸ ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ video ਚਾੜੀ ਆ। ਹੁਣ ਅਸੀਂ ਇੱਥੇ report ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ, ਸਭ ਫੜੇ, ਹੁਣ ਇੱਥੇ ਹੀ ਸਭ ਫੜੇ ਜਾਣਗੇ ਜਿਨ੍ਹਾਂ ਹੁਣ ਆਪਦੇ ਚੁਕੰਨੀ ਨਾਲ। ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ report ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ video ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਜੇ ਮੈਂ ਇਹ ਇਹਦੋਂ ਬਾਅਦ ਵੀ ਮੇਰੀ video ਆਈ, ਮੇਰੀ ਮੌਤ ਦਾ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ video ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਇੱਕ ਮਹਿਲਾ ਜੋ ਕਿ ਇੱਕ ਵਿਅਕਤੀ ਤੋਂ ਕੁਝ ਫੜਦੀ ਨਜ਼ਰ ਆਉਂਦੀ ਹੈ, ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਮਹਿਲਾ ਦੇ ਵੱਲੋਂ ਵਿਅਕਤੀ ਤੋਂ ਮੋਬਾਈਲ ਨੰਬਰ ਫੜਿਆ ਗਿਆ ਤੇ ਉਸ ਤੋਂ ਬਾਅਦ ਉਹ ਛਾਲ ਮਾਰਦੀ ਹੈ। ਤਾਂ ਇਸ ਤਰੀਕੇ ਦੀਆਂ ਕੈਪਸ਼ਨਸ ਲਿਖ ਕੇ ਇਸ video ਨੂੰ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਕੀਤਾ ਗਿਆ। video ਦੇ ਵਾਇਰਲ ਹੋਣ ਤੋਂ ਬਾਅਦ ਇਸ ਮਹਿਲਾ ਦੇ ਪੁੱਤ ਦੇ ਵੱਲੋਂ ਇੱਕ ਕਮੈਂਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਸ video ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਇਸ ਤਰੀਕੇ ਦੇ ਨਾਲ ਕਿਸੇ ਦੀ video ਵਾਇਰਲ ਨਹੀਂ ਕਰਨੀ ਚਾਹੀਦੀ ਜਦੋਂ ਤੱਕ ਤੁਹਾਨੂੰ ਇਸ video ਦੀ ਅਸਲ ਸੱਚਾਈ ਨਾ ਪਤਾ ਹੋਵੇ। ਉਸ ਦੇ ਵਿੱਚ ਉਸਨੇ ਦੱਸਿਆ ਕਿ ਉਸ ਦੀ ਮਾਂ ਨੇ ਕਿਸੇ ਦਾ ਨੰਬਰ ਨਹੀਂ ਸੀ ਫੜਿਆ, ਬਲਕਿ ਟੋਕਨ ਫੜਿਆ ਸੀ, ਜਿਸ ਤੋਂ ਬਾਅਦ ਹੁਣ ਇਹ ਮਹਿਲਾ ਵੀ ਮੀਡੀਆ ਦੇ ਸਾਹਮਣੇ ਆਈ ਹੈ। ਸਭ ਤੋਂ ਪਹਿਲਾਂ ਇਸ ਮਹਿਲਾ ਨੇ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ, ਜਿਨ੍ਹਾਂ ਦੇ ਵੱਲੋਂ ਗਲਤ ਢੰਗ ਦੇ ਨਾਲ ਇਸ video ਨੂੰ ਵਾਇਰਲ ਕਰਕੇ ਇਸ ਮਹਿਲਾ ਨੂੰ ਬਦਨਾਮ ਕੀਤਾ ਗਿਆ, ਤੇ ਨਾਲ ਹੀ ਮਹਿਲਾ ਨੇ ਇੱਕ ਚੇਤਾਵਨੀ ਵੀ ਦੇ ਦਿੱਤੀ ਹੈ। ਜਿਨ੍ਹਾਂ ਲੋਕਾਂ ਨੇ ਇਸ ਮਹਿਲਾ ਦੀ video ਨੂੰ ਗਲਤ ਢੰਗ ਦੇ ਨਾਲ ਵਾਇਰਲ ਕੀਤਾ, ਉਹ ਇਸ video ਨੂੰ ਜ਼ਰੂਰ ਸੁਣ ਲੈਣ ਅਤੇ ਮਹਿਲਾ ਨੇ ਕੀ ਚੇਤਾਵਨੀ ਦਿੱਤੀ ਆ, ਉਹ ਵੀ ਜ਼ਰਾ ਤੁਸੀਂ ਸੁਣ ਲਿਓ।
ਸਾਰੀ ਪਬਲਿਕ ਨੂੰ ਬੇਨਤੀ ਕਰ ਰਹੀ ਹਾਂ ਕਿ ਮੈਂ ਜੋ ਮੇਰੀ video ਵਾਇਰਲ ਹੋਈ ਆ, ਇਹ ਗਲਤ ਹੋ ਰਹੀ ਹੈ ਹੋ ਰਹੀ ਆ। ਕਿਸ ਅ, ਕਿਸੇ ਨੇ ਦੁਆਰਾ ਡਿੱਗਿਆ ਟੋਕਨ ਫੜਾਇਆ ਸੀ, ਮੇਰਾ ਨੰਬਰ ਲਿਖ ਕੇ ਉਹਨਾਂ ਨੇ ਨੈਟ ਉੱਤੇ video ਚਾੜੀ ਆ। ਹੁਣ ਅਸੀਂ ਇੱਥੇ report ਦੇ ਚੁੱਕੇ ਹਾਂ। ਸਭ ਇੱਥੇ ਅੱਗੇ ਤਾਂ ਗਾਣਾ ਲੱਗਿਆ ਸੀ ਨਾ, ਸਭ ਫੜੇ, ਹੁਣ ਇੱਥੇ ਹੀ ਸਭ ਫੜੇ ਜਾਣਗੇ। ਜਿਨ੍ਹਾਂ ਹੁਣ ਆਪਦੀ ਚੁਕੰਨੀ ਨਾਲ ਮੈਂ ਸ਼ਰੇਆਮ ਕਹਿੰਦੀ ਹਾਂ, ਮੈਂ ਇੱਥੇ ਆਪਦੀ report ਦੇ ਚੁੱਕੀ ਹਾਂ। ਮੇਰੀ ਜਿੱਥੇ ਜਿੱਥੇ ਵੀ video ਜਾ ਰਹੀ ਹੈ ਨਾ, ਸਾਰੇ ਚੈੱਕ ਕਰ ਲੈਣ। ਮੈਂ ਜੇ ਮੈਂ ਇਹ ਇਹਦੋਂ ਬਾਅਦ ਵੀ ਮੇਰੀ video ਆਈ, ਮੇਰੀ ਮੌਤ ਦੇ ਜ਼ਿੰਮੇਦਾਰ ਸਾਰਿਆਂ ਨੂੰ ਹੀ ਗੁਨਾਹਗਾਰ ਬਣਾਇਆ ਜਾਵੇ।